ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆਪਾਂ ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈਆਂ ਕੋਲ ਇੱਕ ਝੋਟੀ ਆ ਤੇ ਮਾੜਾ ਕੈਮਰਾ ਘੁਮਾ ਦਿਓ।
ਚਾਰ।
ਗਾਵਾਂ ਵੀ ਹੈਗੀਆਂ ਨਾਲ ਚਾਰ ਪੰਜ ਦੇ ਲਗਭਗ, ਜਰਸੀ ਵੀ ਹੈਗਾ, ਸਾਰੇ ਵੈਰਾਈਟੀਆਂ ਹੈਗੀਆਂ। ਬਾਕੀ ਫੋਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਬਾਈ ਜੀ।
ਹੋਰ ਸੁਣਾਓ ਜੀ, ਠੀਕ ਠਾਕ?
ਹਾਂ ਵਧੀਆ ਬਾਈ ਜੀ ਵਧੀਆ, ਹੋਰ ਸੁਣਾਓ ਤੁਸੀਂ?
ਕਿਰਪਾ ਕਿਰਪਾ ਬਾਬੇ ਦੀ ਬੜੀ ਮਿਹਰ ਜੀ। ਚਲੋ ਵਧੀਆ ਕੰਮ ਸੰਦੀਪ ਜੀ, ਤੈਨੂੰ ਪਤਾ ਥੋੜਾ ਜਿਹਾ ਆਪਣੇ ਕੋਲ ਹਿਲਮਟ ਹੋਈ ਕੋਈ ਨਾ, ਪ੍ਰੋਬਲਮ ਆਈ ਤਾਂ ਕਰਕੇ ਥੋੜੀ ਵੀਡੀਓ ਘੱਟ ਪਈ ਆ।
ਕਿਵੇਂ ਚੱਲਦਾ ਕੰਮ ਜੀ? ਆ ਚਲੋ ਹੁਣ ਇਹਦਾ ਹੁਣ ਹੈਗੀ ਹੈ ਜੀ। ਹਾਂਜੀ।
ਬਾਕੀ ਗੱਲ ਤੈਨੂੰ ਪਤਾ ਮਾਲ ਮੂਲ ਵੀ ਘੱਟ ਮਿਲਦਾ, ਗਰਮੀ ਬਹੁਤੀ ਆ ਤੇ ਮਾਲ ਵੀ ਹੁਣ ਹਾਜ਼ਰ ਹੁਜ਼ਰ ਘੱਟ ਮਿਲਦਾ।
ਹੂੰ ਹੂੰ, ਬਿਲਕੁਲ ਬਿਲਕੁਲ ਜੀ। ਹਾਂਜੀ। ਠੀਕ ਹੈ।
ਤੇ ਪਤਾ ਕੀ ਗੱਲ ਆ, ਮਾਲ ਲਿਆਉਣਾ ਤੇ ਪੈਣਾ ਸੰਦੀਪ ਸਾਹਿਬ ਵੇਖ ਕੇ, ਜੋ ਟਾਈਮ ਨਾ ਹੋਏ ਫਿਰ ਨਹੀਂ ਆਉਂਦਾ।
ਹਾਂਜੀ ਹਾਂਜੀ। ਬਿਲਕੁਲ।
ਬਾਕੀ ਮਾਲ ਤੇ ਅੱਜ ਵੀ ਚਾਰ ਪੰਜ ਡੰਗਰ ਹੈਗੇ ਸੋਹਣੇ ਸੋਹਣੇ ਆਪਣੇ ਵੱਲ ਵਧੀਆ ਵਧੀਆ ਲਈਆਂ, ਅਗਾੜੀ ਗਾਹਕਾਂ ਨੂੰ ਪਤਾ ਹੈ, ਬਾਕੀ ਉਹਨਾਂ ਦੇ ਸਿਰ ਤੇ ਕੰਮ ਆ।
ਸੋਹਣਾ। ਵਾਕਈ ਸਹੀ ਗੱਲ ਹੈ ਜੀ। ਬਿਲਕੁਲ ਜੀ।
ਹਾਂਜੀ, ਡੰਗਰ ਚਾਰ ਵਹਿੜਾਂ ਵਾ, ਇੱਕ ਝੋਟੀ ਆ।
ਹਾਂਜੀ। ਮਗਰਲਾ ਮਾਲ ਤਾਂ ਪਿਛਲਾ ਸੂਟ।
ਸੇਲ ਹੋ ਗਿਆ, ਫਿਰ ਝੋਟੀ ਸੰਦੀਪ ਸਿੰਘ ਆਪਣੀ ਰਹਿ ਗਈ ਸੀ, ਉਹ ਵੀ ਚਲੋ ਭਲਾ ਹੋਵੇ, ਕੋਈ ਗੱਲ ਨਹੀਂ, ਜਿੱਦਾਂ ਵੀ ਹੋ ਗਿਆ।
ਅੱਛਾ।
ਝੋਟੀ ਦਾ ਬਹੁਤ ਫੋਨ ਆਇਆ, ਝੋਟੀ ਵੀ ਕਿਸੇ ਗੱਲੋਂ ਨਹੀਂ ਖੁੰਝੀ, ਬੰਦਿਆਂ ਸਾਈ ਪਾਈ, ਉਹ ਉੱਤ ਖੜੁੱਤ ਜਿਹਾ ਹੋ ਗਿਆ ਕੰਮ, ਜਦੋਂ ਉਲਟ ਪੁਲਟ ਹੋ ਜਾਏ ਨਾ ਕੰਮ, ਕੋਈ ਕਸੂਮਤ ਲੱਗਣ ਵਾਲੀ ਗੱਲ।
ਹਾਂ।
ਚਲੋ ਇਹ ਵੀ ਫੋਨ ਹੁੰਦਾ ਘੰਟਾ ਦੋ ਘੰਟੇ, ਹਾਂ ਮੁੜ ਕੇ ਮੈਂ ਵੀ ਬਿਜੀ ਹੋ ਗਿਆ, ਫਿਰ ਇੱਥੇ ਗਾਹਕ ਵੀ ਜਿਹੜਾ ਕੋਈ ਲੋਕਲ ਵੀ ਆਉਂਦਾ ਆਉਂਦਾ ਰਿਹਾ, ਨਹੀਂ ਕੋਈ ਗੱਲ ਬਣੀ।
ਆ ਬਿਲਕੁਲ ਜੀ, ਘੰਟੇ ਦੋ ਘੰਟੇ ਦਾ ਕੰਮ ਹੀ ਹੁੰਦਾ ਜੀ।
ਇਹ ਨਹੀਂ ਕਹਿਣਾ ਵੀ ਨਹੀਂ ਜੀ ਮੇਰੀ ਵਿਕਦੀ ਸੀ ਮੈਂ ਵੇਚੀ ਨਹੀਂ ਵੀਡੀਓ ਕਰਕੇ, ਮਤਲਬ ਘੱਟ ਆਇਆ ਕੋਈ, ਮੈਂ ਮਿਲਦਾ ਹੀ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ। ਨਾ ਨਾ, ਬਿਲਕੁਲ। ਨਹੀਂ ਮਿਲਦਾ, ਬਿਲਕੁਲ ਬਿਲਕੁਲ।
ਹਾਂ ਥੋੜ੍ਹੇ ਜਿਹੇ ਮੋਟਾ ਮੋਟਾ ਹੋਣ ਕਰਕੇ ਪ੍ਰੋਬਲਮ ਪੈ ਗਈ।
ਚਲੋ ਠੀਕ ਹੈ।
ਬਾਕੀ ਸੰਦੀਪ ਜੀ ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਜੀ। ਮੋਬਾਈਲ ਨੰਬਰ 9814478121, 9814478121।
ਹਾਂਜੀ ਹਾਂਜੀ।
ਦੂਸਰਾ ਨੰਬਰ ਹੈਗਾ 9814498121। ਜਿਹੜੇ ਤੇ ਮਰਜ਼ੀ ਲਾ ਲਓ, ਤੇ ਜਿਹੜਾ 78121 ਵਾਲਾ ਉਹ WhatsApp ਵੀ ਚੱਲਦਾ। ਕਈ ਵਾਰੀ ਉੱਤੇ ਨਹੀਂ ਫੋਨ ਲੱਗਦਾ, WhatsApp ਤੇ ਫੋਨ ਕਰ ਦਿਓ, ਚਲੋ ਫਿਰ ਵੀ ਮੈਂ ਬੈਕ ਕਾਲ ਕਰ ਹੀ ਲਈਦੀ।
ਠੀਕ ਹੈ। ਠੀਕ ਹੈ।
ਬਾਕੀ ਫੋਨ ਫਾਨ ਤੇ ਸਾਰਿਆਂ ਚੁੱਕੀ ਦੇ ਆ, ਬਾਹਰੋਂ ਵੀ ਫੋਨ ਆਉਂਦੇ, ਅੰਦਰੋਂ ਵੀ ਭੈਣ ਭਰਾ ਵੈਸੇ ਫੋਨ ਕਰੀ ਜਾਂਦੇ, ਫੋਜੀ ਸਾਹਿਬ ਵੀਡੀਓ ਨਹੀਂ ਆਉਂਦੀ।
ਹਾਂ ਬਿਲਕੁਲ ਬਿਲਕੁਲ ਜੀ।
ਉਹ ਮਸਲਾ ਇਹ ਵੀ ਥੋੜ੍ਹਾ ਜਿਹਾ ਟਾਈਮ ਤੋਂ ਹੀ ਕੰਮ ਵਿਗੜਿਆ, ਹੋਰ ਵੀਡੀਓ ਵਾੜੀ ਆਪਣਾ ਤੈਨੂੰ ਪਤਾ ਕੰਮ ਹੀ ਇਹ ਆ, ਅਸੀਂ ਤੇ ਕਰਨਾ ਹੀ ਕਰਨਾ, ਰੋਟੀ ਕਮਾ ਕੇ ਖਾਣੀ ਆ।
ਬਿਲਕੁਲ ਜੀ। ਕਰਨਾ ਕਰਨਾ। ਬਿਲਕੁਲ ਫੌਜੀ ਸਾਹਿਬ।
ਬਾਕੀ ਕਿਸੇ ਨਾਲ ਚਲੋ ਜੇ ਕੋਈ ਉਨੀ ਇੱਕੀ ਹੋ ਜਾਏ, ਮਾੜੀ ਚੰਗੀ ਹੋ ਜਾਏ, ਆਪਾਂ ਤੇ ਪਹਿਲਾਂ ਵੀ ਮਾਫੀ ਮੰਗ ਲੈਂਦੇ ਹਾਂ ਭਰਾ, ਹੁਣ ਵੀ ਮਾਫੀ ਮੰਗਦੇ, ਜੇ ਕੋਈ ਨੂੰ ਗਲਤੀ ਨਾਲ ਵੀ ਡੰਗਰ ਮਾੜਾ ਚੱਲ ਗਿਆ ਤਾਂ ਵੀ ਮਾਫ ਕਰ।
ਹਾਂਜੀ ਹਾਂਜੀ। ਬਿਲਕੁਲ ਜੀ ਬਾਈ ਜੀ।
ਬਾਕੀ ਸੇਵਾ ਸੁਵਾ ਕਰੋ, ਗਰਮੀ ਬਹੁਤ ਆ।
ਹੂੰ।
ਕੋਈ ਭੈਣ ਭਰਾ ਨੂੰ ਫੋਨ ਕਰੇ ਹਫ਼ਤੇ ਬਾਅਦ ਇਹ ਪੱਠੇ ਨਹੀਂ ਖਾਣ ਡਈ ਜਾਂ ਕੁਛ ਵੀ, ਤੁਹਾਨੂੰ ਪਤਾ ਵੀ ਇਹ ਗਰਮੀ ਨਾਲ ਜਾਨ ਕੱਢੀ ਹੈ।
ਬਿਲਕੁਲ ਜੀ।
ਮਾਲ ਆ ਬੰਦੇ ਦੀ ਬੇਹਾਲ ਹੈ ਤੇ ਮਾਲ ਕੀ ਕਰੂ ਵਿਚਾਰਾ, ਇਹਨਾਂ ਕਿਹੜਾ ਬੋਲ ਕੇ ਦੱਸਣਾ।
ਹਾਂ ਇਹਦਾ ਨਾ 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 ਸਹੀ।
ਇਹਨਾਂ ਨੂੰ ਸਾਂਭ ਸੰਭਾਈ ਹੈ, ਚਲੋ ਟਾਈਮ ਨਾਲ ਵੰਡਾ ਪਾਓ, ਪੱਠਾ ਪਾਓ, ਵੰਡ ਥੋੜ੍ਹਾ ਜਿਹਾ ਹੁਣ ਘੱਟ ਖਾਂਦਾ ਮਾਲ, ਗਰਮੀ ਕਰਕੇ ਵੀ ਵੰਡ ਵੀ ਘੱਟ ਖਾਂਦਾ ਕਿਉਂਕਿ ਗਰਮੀ ਆ ਨਾ।
ਹਾਂਜੀ ਹਾਂਜੀ। ਘੱਟ ਘੱਟ ਖਾਂਦੇ। ਗਰਮੀ ਗਰਮੀ ਬਹੁਤ ਆ ਫੌਜੀ ਸਾਹਿਬ।
ਹਾਂਜੀ, 48 47 ਦੇ ਟੈਂਪਰੇਚਰ ਚੜਿਆ।
ਹਾਂ।
ਇਹ ਆ ਵੀ ਇਹਨਾਂ ਨੂੰ ਕਿਹੜਾ ਵਿਚਾਰਿਆਂ ਨੂੰ ਏਸੀ ਲੱਗਿਆ, ਅਸੀਂ ਤੇ ਏਸੀ ਥੱਲੇ ਜਾ ਪੈਣਾ,
ਬਿਲਕੁਲ ਜੀ। ਇਹਨਾਂ ਵਿਚਾਰਿਆਂ ਨੇ ਇੱਥੇ ਬਹਿਣਾ ਜੀ।
ਇਹਨਾਂ ਦੇ ਇੱਥੇ ਰਹਿਣਾ ਹੁੰਦਾ।
ਚਲੋ ਕਰੀਏ ਸ਼ੁਰੂ ਜੀ ਫਿਰ।
ਕਰੋ ਕਰੋ ਜੀ।
ਆ ਜਾਓ ਫਿਰ ਜੀ।
ਇਹ ਪਹਿਲਾਂ ਝੋਟੀ ਸੰਦੀਪ ਸਿੰਘ ਚਾਰ ਦੰਦ, ਹਾਂ ਦੁੱਧ ਇਹਦੇ ਕੋਲ ਸੰਦੀਪ ਸਾਹਿਬ 14 ਸੀ, ਪਰ ਮੇਰੀ ਗੈਰ ਹਾਜ਼ਰੀ ਲਾ ਲਾ, ਕੁਛ ਗਰਮੀ ਲਾ ਲਾ, ਹੁਣ ਜਿਹਨੇ ਵੀ ਆਉਣਾ ਭੈਣ ਭਰਾ ਨੇ ਭਾਵੇਂ ਲੀਟਰ ਮਾਰ ਕੇ ਦਊਂਗਾ 12 ਕਿਲੋ।
ਚਾਰ ਦੰਦ ਹੈ ਜੀ। ਹਾਂਜੀ। ਅੱਛਾ 12 ਕਿਲੋ ਹੈ ਜੀ।
ਹਾਂ ਗਰਮੀ ਬਹੁਤ ਜ਼ਿਆਦਾ ਪਈ, ਤੋਰ ਤੇ ਹਾਂ ਗਰਮੀ ਕਰਕੇ ਝੋਟੀ ਨਾ ਥੋੜੀ ਦੁੱਧੋਂ ਬਹਿ ਗਈ ਆ।
ਠੀਕ ਆ। ਹਾਂਜੀ ਹਾਂਜੀ।
ਛੱਡੋ ਛੱਡੋ, ਗਰਮੀ ਕਰਕੇ ਨਾ
ਬਿਲਕੁਲ। ਇਹ ਤੋਰ ਲਓ।
ਲਓ ਜੀ, ਵੇਖੋ ਕਰਾ ਦੀ 12 ਕਿਲੋ ਹੈਗਾ ਨਾ ਫੋਜੀ ਸਾਹਿਬ?
ਲੀਟਰ ਮਾਰਨਾ ਭਰਾਵਾ।
ਲੀਟਰ ਮਾਰ ਮਾਰ।
ਇੱਥੇ ਬੰਦੇ ਕੋਈ ਕਹਿੰਦੇ ਲੀਟਰ ਮਾਰਨਾ, ਲੀਟਰ ਵੀ ਮਾਰ ਲਿਓ।
ਬਸ ਠੀਕ।
ਦੁੱਧ ਉਹਦਾ 14 ਕਿਲੋ ਸੀ ਝੋਟੀ ਤੋਂ, ਪਰ ਇਹ ਗਰਮੀ ਨੇ, ਪੱਠਿਆਂ ਨੇ ਕੁਛ, ਮੈਂ ਘਰ ਨਹੀਂ ਬੈਠਾ, ਤੁਹਾਡਾ ਬੰਦਾ ਵੀ ਦੋ ਤਿੰਨ ਦਿਨ ਆਇਆ ਨਹੀਂ ਵਿਚਾਰਾ, ਇਕੱਲੇ ਬੰਦੇ ਕੋਲ ਸਾਂਭਿਆ ਨਹੀਂ ਜਾਂਦਾ ਮਾਲ।
ਹਾਂਜੀ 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 ਹਾਂਜੀ। ਨਹੀਂ ਨਹੀਂ, ਗੱਲ ਕੱਟੀ ਕਟਾ ਜੀ, ਕੱਟਾ ਮਗਰਾ।
ਭਾਜੀ ਝੋਟੀ ਮਿੱਠੀ ਮਿੱਠੀ ਕੱਟਾ ਮਗਰ ਸੰਦੀਪ ਜੀ, ਚਾਰ ਦੰਦ ਆ ਪਿਓਰ, ਜਦੋਂ ਕੋਈ ਆਊਗਾ ਉਹਨੂੰ ਮੂੰਹ ਪਟਾ ਕੇ ਵਿਖਾ ਦਾਂਗੇ।
ਚਲੋ ਠੀਕ ਆ।
ਬਾਕੀ ਕਸਰ ਕੋਈ ਨਹੀਂ ਸੰਦੀਪ ਸਾਹਿਬ, 19 21, ਕੋਈ ਨੁਕਸ ਨਹੀਂ, ਕੋਈ ਬੁਕਸ ਨਹੀਂ ਹੈ, ਚਵਾਈ ਮੋਟਰ ਵਰਗੀ।
ਹਾਂ, ਵੇਖੋ।
ਬੱਚਾ ਗਲਤ ਬੰਦਾ। ਠੀਕ ਹੈ, ਠੀਕ ਹੈ। ਠੀਕ ਹੈ, ਇਹਦਾ ਮੁੱਲ ਪਾਇਆ ਪਿਛਲੀ ਵੀਡੀਓ 'ਚ ਅਸੀਂ 1.30, 1.28 ਦਾ ਸੌਦਾ ਆ।
ਹਾਂਜੀ, ਠੀਕ ਆ, ਬਿਲਕੁਲ।
ਠੀਕ ਹੈ ਜੀ, 1.28 ਦੀ ਦੇਣੀ, ਉਦੋਂ ਵਧਣੀ ਘਟਣੀ ਜੇ, ਵਿਕੇ ਨਿੱਜ ਵਿਕੇ, ਕੋਈ ਚੱਕਰ ਨਹੀਂ।
ਚਲੋ
ਦੁੱਧ ਝੋਟੀ 14-15 ਕਿਲੋ ਦੇਣ ਵਾਲੀ ਆ। ਹੁਣ ਵੀ ਝੋਟੀ ਕੋ ਦੁੱਧ 12 ਕਿਲੋ ਆ, 12 ਕਿਲੋ ਇਹਨਾਂ ਦਿਨਾਂ ਚ ਆਇਆ ਨਾ ਜਿਹੜਾ, ਇਹ 18 ਕਿਲੋ ਵਰਗਾ।
ਬਿਲਕੁਲ, ਹਾਂਜੀ, ਬਿਲਕੁਲ ਸਹੀ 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 ਗੱਲ ਹੈ ਜੀ।
ਤੁਹਾਨੂੰ ਪਤਾ ਕਿੱਦਾਂ ਲੋ ਵਗਣ ਡਈ ਥੋੜਾ ਪਤਾ।
ਇਹ ਗੱਭਣ ਹੈ ਜੀ?
ਇਹ ਵਛੀ ਪਹਿਲਣ ਵਛੀ ਸੰਦੀਪ ਸਿੰਘ, ਗੱਭਣ ਤਿਆਰ ਹੀ ਆ, 5-7 ਦਿਨ ਲੈ ਜਾਏਗੀ।
ਗੱਭਣ। ਲੋ ਜੀ, ਪਹਿਲਾ ਸੂਆ ਗੱਭਣ, ਛੇ ਦੰਦ ਆ।
ਹਾਂਜੀ, ਛਿੱਗੀ ਆ ਮੂੰਹ ਸੰਦੀਪ ਜੀ, ਹੈ ਪਹਿਲਣੀ ਆ ਪਰ ਛਿੱਗੀ ਹੋ ਕੇ ਬਣੀ ਜੇ। ਤੇ ਬੰਦੇ ਆਪਣੇ ਸੱਜਣਾ ਕੋ ਆਈ ਆ, ਗਰੰਟੀ ਗਰੰਟੀ ਵਾਲੀ ਵੱਛੀ ਆ, ਵੇਖੋ।
ਠੀਕ ਆ। ਚੰਗੀ ਬਣੋ ਨਾ ਜੀ।
ਬਹੁਤ ਹੀ ਬਹੁਤ ਹੀ ਵੱਛੀ ਸੰਦੀਪ ਸਿੰਘ, ਵੱਛੀ ਨਹੀਂ ਗਾਂ ਹੀ ਆ, ਮਤਲਬ ਇਹ ਨਹੀਂ ਵੀ ਨਿੱਕੀ ਜੀ ਭੇਸ ਜੀ ਹੁੰਦੀ ਆ।
ਗਾਂ ਨਾ ਨਾ, ਪੂਰੀ ਵੈੜ ਚੰਗੀ ਹੈ ਜੀ।
ਹੈ ਇੱਧਰ ਭਲਾ ਤੇ ਪਹਿਲਣ ਵੱਛੀ ਨੂੰ ਪੈਣੀਆਂ, ਬਾਕੀ ਸੀਲ ਠੰਡੀ ਬਹੁਤ ਸੰਦੀਪ ਸਿੰਘ, ਚਵਾਈ ਚੁਈ ਬੜੀ ਆ।
ਥੋੜਾ ਭਲਾ ਭੁਲਾ ਪਾਈਆਂ ਚਲੋ। ਹਾਂ, ਹੂੰ।
ਚੱਲ ਪੁੱਤ ਚੱਲ, ਦੰਦਾਂ ਛਿੱਗੀ ਸੰਦੀਪ ਸਿੰਘ।
ਦੰਦਾਂ ਵਿੱਚ ਹੋਣੀ ਜੀ? ਛੇ ਦੰਦ,
ਹਾਂਜੀ ਹਾਂਜੀ, ਝੂਠ ਬੋਲਣਾ ਨਹੀਂ, ਨਹੀਂ ਚੌਗੀ ਵੀ ਕਹਿ ਦਾਂ ਤਾਂ ਵੀ ਚੱਲ ਜਾਣੀ, ਛਿੱਗੀ ਲੱਗੀ ਆ।
ਬਿਲਕੁਲ ਛੇ ਦੰਦ ਜੀ।
ਲੈ ਪੁੱਤ ਲੈ,
ਆ ਜਾਓ ਆ ਜਾਓ ਆ ਜਾਓ।
ਇਹਨੂੰ ਕੋਈ ਡੈਨਮਾਰਕ ਸਮਝ ਲੈ, ਇਹਨੂੰ ਕੋਈ HF ਸਮਝ ਲੈ, ਇਹਨੂੰ ਕੋਈ ਸਾਹੀਵਾਲ ਸਮਝ ਲੈ, ਜਿੱਦਾਂ ਗਰਲੈਂਡ ਨੂੰ ਸਮਝ ਲੈ।
ਆ ਗੁਰਲੈਂਡ ਜੋ ਮਰਜ਼ੀ ਲਾ ਲੈ ਜੀ।
ਛੋਟੀ ਬੜਾ ਮੈਨੂੰ ਮਹੀਂ ਜਾਂ ਕੱਟਾ ਜਾਂ ਪਰੇ ਦੂਜੇ ਬੰਨੇ ਬੰਨ੍ਹ ਦਿਓ।
ਬਸ ਠੀਕ ਹੈ,
ਛੋਟੀ ਫੜਾਈ
ਥੋੜੀ ਥੋੜੀ ਚਲੋ।
ਉਹ ਕੱਟਾ ਗਲਤ ਬੰਨਤਾ, ਕੱਟਾ ਉਰਲੇ ਬੰਨੇ ਕਰਦੇ ਅਜੇ ਵੀ ਛੱਡਿਆ, ਮਹੀਂ ਸਿੱਧੀ ਹੋ ਖਲੋਤੀ।
ਹੂੰ, ਹਾਂਜੀ।
ਸੰਦੀਪ ਜੀ ਮੁੱਲ ਤੇ ਆ ਵੇਖੋ, ਇਹਦਾ ਕੋਈ ਹੈ ਹੀ ਨਹੀਂ ਜਿਹੜੇ ਹਿਸਾਬ ਦਾ ਵੱਛੀ ਦਾ ਥਣ ਥਣੋਟ, ਦੁੱਧ ਵੱਛੀ ਭਰਦੇ 20, ਦੁੱਧ ਭਰਦੇ 25 ਕਿਲੋ।
ਹੂੰ,
ਉਦਾਂ ਉਹਨਾਂ ਦੀਆਂ ਗਾਵਾਂ ਬਹੁਤ ਚੰਗੀਆਂ, ਮੈਂ ਦੋ ਚਾਰ ਗਾਵਾਂ ਲਿਆ ਕੇ ਵੇਚੀਆਂ, ਮਾਸਟਰ ਆ ਬੰਦਾ ਜਿਹਦੀ ਗਾਂ ਵਾ ਨਾ, ਤੇ ਆਪਣਾ ਚਲੋ ਸਾਹ ਸਪਟਾ ਵਾ, ਸਾਨੂੰ ਹੀ ਦਿੰਦਾ ਵਹਿੜਾਂ, ਦੋ ਤਿੰਨ ਅੱਗੇ ਲਿਆ ਕੇ ਵੇਚੀਆਂ, ਵੱਛੀਆਂ ਸਾਰੀਆਂ ਚੰਗੀਆਂ ਨਿਕਲੀਆਂ, ਮਾੜੀ ਕੋਈ ਨਹੀਂ ਨਿਕਲੀ।
ਹਾਂਜੀ ਹਾਂਜੀ ਹਾਂਜੀ। ਹੂੰ,
ਬਿਲਕੁਲ ਜਾਇਜ਼ ਮੁੱਲ ਸੰਦੀਪ ਜੀ, 80 ਨਹੀਂ, 75 ਨਹੀਂ, 70 ਦੀ ਜੈਸ ਨੂੰ।
70 ਦੀ।
ਠੀਕ ਹੈ ਜੀ, 2000 ਛੋੜ, 68,000 ਦੀ, ਬਿਲਕੁਲ ਫਿੱਟ ਜੇ।
ਠੀਕ, 68,000। ਚਲੋ ਠੀਕ, ਬਿਲਕੁਲ
ਵੱਛੀ ਸੂਪੀ ਤੇ ਫਿਰ ਹੋਰ ਦੀ ਹੋਰ ਹੋ ਜਾਣਾ ਜੇ, ਅਜੇ ਕਿਹੜੀ ਸੂਈ ਹੈ, ਤੇ ਦਿਨ ਦਾ ਲੈਂਦੀ ਜੇ।
ਠੀਕ ਹੈ ਬਾਈ। ਨਹੀਂ ਨਹੀਂ, ਠੀਕ ਠੀਕ।
ਹਾਂਜੀ, ਇਹ ਸੂਈ ਕੱਲ ਦੀ ਸੰਦੀਪ ਜੀ, ਮਗਰ ਵੱਛਾ ਇਹਦੇ, ਨਾੜੂ ਗਿੱਲਾ ਜੇ, ਚੁਆਈ ਚੁਈ ਬੜੀ ਅੱਬਲ ਨਿਕਲੀ, ਠੰਡੀ ਠੰਡੀ।
ਤੇ ਆਹ ਇਹ ਵੀ ਸੂਈ ਗੱਭਣ? ਅੱਛਾ, ਵੱਛਾ ਮਗਰ ਆ ਗਿਆ ਜੀ। ਨਹੀਂ ਠੀਕ ਹੈ, ਲੈ ਵਾਲੋ ਹੈ ਜੀ।
ਹਾਂ, ਲੇਵਾ ਕੱਟਾਂ ਵਾਲਾ ਸੰਦੀਪ ਸਿੰਘ, ਠੰਡੀ
ਹਾਂ ਹਾਂ,
ਜਿੱਦਾਂ ਮਰਜ਼ੀ ਥੱਲੇ ਲੰਘ ਜੇ ਭਾਵੇਂ,
ਐ ਘੁਮਾਓ ਫਿਰ ਇੱਕ ਵਾਰੀ ਇੱਥੇ ਘੁਮਾਓ।
ਇੱਥੇ ਘੁਮਾ ਦੇ, ਇੱਥੇ ਬੜਾ
ਹਾਂ ਇਸ ਬੋਲ।
ਸੰਦੀਪ ਸਿੰਘ ਦਾ ਨਾ ਹੱਥ ਫੇਰ ਮਾੜਾ ਉੱਤੇ ਐ ਕੁੜੀ ਇਦਾਂ ਸੁਨੀਲ ਦਾ ਛੋਟ ਹੁੰਦਾ ਹੈ, ਤੇ ਲੇਵਾ ਇਹਨੂੰ ਬੜੇ ਟਾਪ ਦਾ ਲੱਗਾ, ਲੇਵੇ ਵਾਲੀ ਨਹੀਂ ਕੋਈ ਕਮੀ।
ਹਾਂ ਬਿਲਕੁਲ। ਨਹੀਂ ਠੀਕ ਹੈ ਜੀ।
ਹਾਂਜੀ, ਚੁਆਈ ਚ ਵੀ ਬੜੀ ਸੰਦੀਪ ਜੀ, ਕੋਈ ਨਿਆਣਾ ਨਹੀਂ ਪਾਉਣਾ। ਦੂਜੇ ਸੂਏ ਜੇ ਬੋਲਾ ਸੰਦੀਪ ਸਿੰਘ 12 ਕਿਲੋ ਹੋਣਾ ਵਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਬੇਵਾਹ ਮਾਲ ਦੀ।
ਕਿੰਨਾ ਬੋਲਾ ਜੀ? 12 ਕਿਲੋ। ਬਿਲਕੁਲ
ਦੁੱਧ ਦਾ ਵਛੀ ਕੱਢਦੇ 17 18 ਕੱਢਦੇ, 15 ਕਿਲੋ ਤੇ ਦੇਈ ਜੋ ਇਹੋ ਜਿਹੀ ਗਰਮੀ ਚ ਵੀ। ਆਹ ਬੱਚਾ ਜੇ ਬਿਲਕੁਲ ਤਾਜ਼ੀ ਸੂਈ ਰਾਤ ਦੀ।
ਬਿਲਕੁਲ ਬਿਲਕੁਲ ਜੀ। ਗਰਮੀ ਖਰਾਬ ਨਹੀਂ ਖਾਧੀ ਜਾਂਦੀ ਹੋਣੀ।
ਆਹ ਵੇਖੋ ਬੱਚਾ ਇਹ ਹੋਸ਼ ਨਹੀਂ ਕਰਨ ਡਿਆ।
ਆਹੋ।
ਆਹ ਜੇ ਨਾੜੂ ਗਿੱਲਾ, ਆਹ ਨਾੜੂ ਗਿੱਲਾ ਬਿਲਕੁਲ।
ਠੀਕ ਹੈ। ਹਾਂਜੀ।
ਸਿੱਧਾ ਕਰਕੇ ਫੜਨਾ ਇਹਨੂੰ, ਸਿੱਧਾ ਕਰ। ਸੰਦੀਪ ਜੀ, ਬੱਚਿਆਂ ਦੀ ਮੱਤ ਮਰੀ ਆ, ਤਾਜ਼ਾ ਬੱਚਾ ਵੀ ਨਹੀਂ ਤਰਲਿਆਂ ਤੇ ਆਇਆ ਵਿਚਾਰਾ ਗਰਮੀ ਨਾਲ। ਮੁੱਲ ਸੰਦੀਪ ਸਿੰਘ ਦਾ ਭਾਵੇਂ 50 ਕਰਾ ਲਾ, 55 ਕਰਾ ਲਾ, ਜੈਸ ਨੋ ਜਿਹੜੀ 45,000 ਦੀ ਛੋਟ ਛੋਟ 500 ਰੁਪਏ।
45,000 ਛੋੜ ਹੀ ਹੋਣੀ ਆ। ਚਲੋ ਠੀਕ ਆ। ਇਹ ਗੱਭਣ ਹੈ ਜੀ?
ਇਹ ਜਰਸੀ ਲਾ ਲੇ ਕੋਈ, ਐਰ ਸ਼ਹਿਰ ਲਾ ਲੇ ਕੋਈ, HF ਲਾ ਲੇ, ਮੈਨੂੰ ਤੇ ਜਰਸੀ ਜਾਪਦੀ ਜੀ।
ਗੱਭਣ।
ਗੱਬਣ ਸੰਦੀਪ ਜੀ, ਦਿਨ ਲੈਣੇ ਨੇ 10 12 ਵੀ, ਸੀਲ ਠੰਡੀ ਬੜੀ ਸੰਦੀਪ ਜੀ। ਖਾਣ ਤੁਹਾਨੂੰ ਬਹਿ ਰਿਹਾ ਆ, ਖਾਣ ਨੋਟ ਬਹੁਤ ਵਧੀਆ ਲੱਗੇ ਵਿਰਲ ਤੇ।
ਨਹੀਂ ਠੀਕ ਹੈ ਜੀ।
ਦਿਨ 10 ਲੈ ਜਾਣੇ ਮੱਛੀ ਨੇ, ਜਿਹੜਾ ਸਾਂਭ ਲੂਗਾ। ਚਲੋ
ਬਸ ਠੀਕ ਹੈ। ਹਾਂਜੀ।
ਇੱਧਰ ਲੇਵਾ ਲੂਆ ਮੱਖੀਆਂ ਵਾਲਾ ਲੇਵਾ ਆ, ਇਹ ਲੇਵਾ ਬਹੁਤ ਭਰਦੀ ਹੁੰਦੀ। ਇਹ ਜੀ ਮੁੱਲ ਇਹਦਾ ਹੈਗਾ ਜੇ 50, 45 ਦੀ ਦੇ ਦੀ, ਠੀਕ ਆ, ਫਿੱਟ ਆ, 44 ਦੀ ਦੇ ਦਾਂਗੇ ਜੀ, ਆਪਣਾ ਮਾਰਜਨ ਘੱਟ ਹੁੰਦਾ ਕਰਨਾ।
ਚਲੋ ਠੀਕ ਹੈ। ਬਸ ਠੀਕ ਠੀਕ ਆ।
ਇਹ ਸੂਈ ਸੰਦੀਪ ਜੀ ਕੱਲ ਦੀ ਜਰਸੀ, ਜਰਸੀ।
ਇਹ ਕੱਲ ਦੀ ਸੂਈ ਹੈ ਜੀ, ਜਰਸੀ ਵੈੜ ਕੱਲ ਦੀ ਸੂਈ।
ਹਾਂਜੀ, ਬੱਚਾ ਮਗਰ
ਬੱਚਾ ਬੱਚਾ ਮਗਰ। ਕਿੰਨਾ ਬੋਲਾ ਜੀ?
ਸੰਦੀਪ ਸਾਹਿਬ 8 ਕਿਲੋ ਹੋਏਗਾ, ਮੈਂ ਕਹਿਣ ਨੂੰ ਭਾਵੇਂ 10 ਕਹਿ ਦਈਏ।
8 ਕਿਲੋ ਹੈਗਾ।
ਹਾਂ, 8 ਕਿਲੋ ਦੁੱਧ, 10 12 ਕਿਲੋ ਤੁਹਾਨੂੰ ਪਤਾ।
ਆ ਬਲ ਹੈ ਵੀ ਛੋਟੀ ਹੈ ਬਿਲਕੁਲ।
ਹਾਂ, ਛੋਟੀ ਛੋਟੀ ਮੀਡੀਅਮ ਸਾਈਜ਼ ਲਈ, ਇੱਥੋਂ ਲੋਕਲ ਹੀ ਆ, ਇੱਥੋਂ ਆਪਣੇ ਲਾਗੋਂ ਲਈ ਜੇ।
ਆ ਠੀਕ ਆ।
ਆਹ ਵੇਖੋ, ਸੀਲ ਠੰਡੀ ਇਹ ਵੀ ਬੜੀ, ਖਾਣ ਤੁਹਾਨੂੰ ਬੜਾ ਲੱਗਾ ਨਹੀਂ ਪਿਰਲਾਂ ਤੇ,
ਆ ਦਿਖਾਓ ਜੀ ਮੂੰਹ ਵੇਖੋ।
ਬਹੁਤ ਚੰਗੀ ਸੰਦੀਪ ਸਿੰਘ। ਦੁੱਧ ਭਾਵੇਂ ਦੇਣ ਲੱਗੀ 12 13 ਕਿਲੋ ਦੇ ਦੇ, ਹੁਣ ਤੇ ਇਸ ਟਾਈਮ ਇਹਦੇ ਕੋਲ 8 ਕਿਲੋ ਬੋਲਾ ਜੇ, ਕੱਲ ਦੀ ਸੂਈ ਤੋਂ।
ਠੀਕ ਆ।
ਕੱਦ ਮੀਡੀਅਮ,
ਚਲੋ ਹਾਂਜੀ।
ਬੱਚਾ ਹੀ ਮਗਰ ਇਹਦੇ ਵਿੱਚ ਉੱਪਰ ਆ ਗਿਆ।
ਅੱਛਾ ਜੀ।
ਮੁੱਲ ਸੰਦੀਪ ਸਿੰਘ ਭਾਵੇਂ 40 ਕਰਾ ਲਾ, 35,000 ਦੇ ਦੀ,
ਆਪੇ ਹੀ ਛੱਡ ਦੇ
32,000 ਦੀ ਦੀ, ਠੀਕ ਹੈ।
ਜਾਣ ਦੋ ਬਿਲਕੁਲ।
ਸੰਦੀਪ ਸਿੰਘ ਅੱਜ ਕਹਾਰੀ ਕੱਢ ਦੇ, 31 ਦੀ ਦੇ ਦੀ, ਠੀਕ ਹੈ ਯਾਰ, ਹੋਰ ਕੋਈ ਨਹੀਂ।
31,000 ਦੀ। ਚਲੋ 1000 ਹੋਰ ਮਾਨ ਕੋਈ
ਪੱਛੀ ਬਹੁਤ ਚੰਗੀ ਸੰਦੀਪ ਸਿੰਘ, ਸਾਹਮਣੇ ਵਾਲੀ ਕੱਲ ਦੀ ਸੂਈ, ਲੱਪਾ ਲੋਪਾ ਲਾਇਆ ਵਾ।
ਠੀਕ। ਤੇ ਫੌਜੀ ਸਾਹਿਬ ਕਿੰਨਾ ਕਿੰਨਾ ਫਿਰ ਦੁੱਧ ਨੇ ਸਾਈ ਵਾਲੀ?
ਸਾਹੀਵਾਲ ਅਸੀਂ ਪੱਧਰੀ ਸੇਵਾ ਦੇ, ਮੈਂ ਅਸੀਂ ਵੱਛੀ ਨੂੰ ਛੱਡ ਕੇ 10 ਕਿਲੋ ਚੋਈ ਜਾਂਦੇ ਹੈ।
ਠੀਕ ਹੈ ਫਿਰ ਤਾਂ ਜੀ। ਹਾਂ,
ਬੜਾ ਵਧੀਆ ਦੁੱਧ ਆ, ਠੰਡੀ ਠੰਡੀ ਬੜੀ ਆ,
ਨਾਲੇ ਦੁੱਧ ਨਜ਼ਾਰੇ ਫਿਰਦੇ ਆ।
ਨਜ਼ਾਰੇ ਬੜੇ।
ਹਾਂ, ਦੇਖੋ ਜੀ, ਆਹ ਪਸ਼ੂ ਬਾਈ ਰੈਡੀ ਪੂਰੀ ਸਿਰੇ ਦੀ, ਠੀਕ ਹੈ ਨਾ?
ਚਲੋ।
ਬਾਕੀ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ ਨਾ ਪੂਰਾ ਤਸੱਲੀ ਰੱਖਣੀ ਬਾਈ ਜੀ।
ਤਸੱਲੀ ਨਾਲ ਭਾਈ।
ਹਾਂ।
ਜਿਹੜਾ ਵੀ ਨਾ ਮਾਲ ਲੈਣਾ, ਆਪਣੀ ਤਸੱਲੀ ਕਰਕੇ।
ਬਿਲਕੁਲ ਜੀ।
ਕਿਸੇ ਨੂੰ ਉਲਾਂਭਾ ਦੇਣ ਦਾ ਪਹਿਲਾਂ ਮੁੜ ਕੇ ਭੱਜ ਜਾਂਦੇ ਕਦੀ ਇੱਧਰ ਕਦੀ ਉੱਧਰ, ਉਹ ਮਜ਼ਾ ਨਹੀਂ।
ਨਾ, ਉਹਦਾ ਫਾਇਦਾ ਨਹੀਂ ਬਾਈ ਜੀ। ਨਹੀਂ।
ਇੱਥੇ ਆਪਣੇ ਜਿਹੜਾ ਲੈ ਗਿਆ, ਲੈ ਗਿਆ, ਆਪਣੇ ਗੇਟੋਂ ਬਾਹਰ ਦੀ ਕੋਈ ਜ਼ਿੰਮੇਵਾਰੀ ਨਹੀਂ।
ਬਿਲਕੁਲ ਜੀ।
ਬਿਲਕੁਲ ਨਹੀਂ।
ਬਿਲਕੁਲ।
ਹੁਣ ਤੇ ਮੈਂ ਫੋਨ ਵੀ ਨਹੀਂ ਸੁਣਨਾ।
ਬਿਲਕੁਲ।
ਮੈਂ ਵੀ ਬੜਾ ਤੰਗ ਰਿਹਾ ਵਾਂ। ਮਤਲਬ ਜਿਹਨੂੰ ਦੇਈ ਦੀ ਉਹੀ ਦਹੀਂ ਦੇਣੀ, 15 ਦਿਨ ਯਾਰ ਆਪਾਂ ਮੋਬਾਈਲ ਤੇ ਡੰਗਰ ਤੇ ਵੇਚਦੇ ਆ YouTube ਤੇ। ਇਹ ਥੋੜਾ ਵੀ ਮੁੜ ਕੇ YouTube ਤੇ ਅਸੀਂ ਉਲਾਂਭੇ ਲਈ ਜਾਣੇ।
ਹਾਂ।
ਸਾਡੀ ਇੱਕ ਉੱਥੇ ਗਾਂ ਖਰਾਬ ਹੋਈ ਆ, ਲੱਖ ਰੁਪਏ ਦੀ ਖਰਾਬ ਹੋਈ।
ਹਾਂ।
ਆਪਾਂ ਵੀਡੀਓ 'ਚ ਨਹੀਂ ਪਾਉਂਦੇ?
ਹਾਂਜੀ, ਹਾਂਜੀ।
ਉਹ ਬੱਝੀ ਆ। ਜਿੱਦਣ ਸੈੱਟ ਹੋ ਗਈ ਪਾਵਾਂਗੇ, ਠੀਕ ਕਰਾਂਗੇ, ਸਭ ਕੁਝ ਕਰਾਂਗੇ, ਘਾਟਾ ਜਿੰਨਾ ਮਰਜ਼ੀ ਪੈ ਜਾਏ। ਉਹਨੂੰ ਥੋੜਾ ਉਲਾਂਭਾ, ਉਹਦੇ ਘਰੋਂ ਨੌ ਨੌ ਲਿਆਂਦੀ।
ਲਿਆਂਦੀ, ਬਿਲਕੁਲ ਜੀ।
ਜਿਹੜੀ ਲੈਣ ਦੀ ਲੈਣ ਦੀ, ਜੋ ਹੋਊ ਸਾਡੇ ਕਰਮ।
ਬਿਲਕੁਲ।
ਬੰਦੇ ਪਤਾ ਨਹੀਂ ਕੀ
10-12 ਦਿਨਾਂ ਜਿਹੜੇ 15-20 ਦਿਨ ਉਹ ਗਲਤ ਆ।
ਅਗਲੇ ਦਿਨ ਵੀ ਉਲਾਂਭਾ ਨਹੀਂ ਜੇ ਲੈਣਾ।
ਹਾਂ।
ਸਵੇਰੇ ਵੀ ਨਹੀਂ ਜੇ ਲੈਣਾ। ਗਾਂ ਜਿਹੜੀ ਡੰਗਰ ਗੱਡੀ ਤੇ ਲੱਦਿਆ ਗਿਆ, ਉਹ ਜਿੱਦਾਂ ਸਾਰੇ ਵਪਾਰੀ ਅੱਗੇ ਕਹਿੰਦੇ ਨਾ ਕਿ ਹੁਣ ਬਸ ਸਤਿ ਸ੍ਰੀ ਅਕਾਲ।
ਹਾਂਜੀ। ਬਿਲਕੁਲ।
ਕਿਉਂਕਿ ਜਦੋਂ ਵੀਡੀਓ ਤੇ ਦੇ ਦਈਦਾ ਨਾ, ਉਹ ਤੇ ਉਲਾਂਭੇ ਹੀ ਬਣ ਜਾਂਦੇ, ਪਤਾ ਨਹੀਂ ਕੀ।
ਹਾਂਜੀ। ਹਾਂ।
ਕਿਉਂ ਸੋਚਦੇ ਕਿ ਉਲਾਂਭੇ ਹੀ ਦੇਈ ਜਾਣੇ। ਚਲੋ ਆਓ, ਆਪਣੀ ਤਸੱਲੀ ਕਰੋ, ਜੇ ਤੁਹਾਨੂੰ ਚੰਗਾ ਲੱਗਦਾ ਲੈ ਜਾਓ, ਨਹੀਂ ਤਾਂ ਨਾ ਖੜੋ। ਹੁਣ ਆਪਣੀ ਝੋਟੀ ਨਹੀਂ ਖੜੀ ਬੰਦਿਆਂ, ਅਸੀਂ ਉਹਨਾਂ ਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੁਹਾਨੂੰ ਸਾਈ ਨਹੀਂ ਮੋੜਨੀ।
ਬਿਲਕੁਲ।
ਬੰਦੇ ਇੰਨੀ ਗੱਲ ਕਹਿ ਦੇਣ ਵੀ ਸਾਈ ਮੋੜਨ ਲੱਗਾ, 1 ਮਿੰਟ ਵੀ ਲਾਇਆ, ਉਹਨਾਂ ਕਿਹਾ ਵੀ ਸਾਡੇ ਨਹੀਂ ਫਿੱਟ। ਨਾ ਉਹਨਾਂ ਚੋਈ, ਨਾ ਪਸਮਾਈ, ਨਾ ਲੈਣਾ ਦੇਣਾ, ਮਹਾਰਾਜ ਜਾਣਦਾ ਕੀ ਕੀਤਾ।
ਹਾਂ।
ਸਵੇਰੇ ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਮੈਨੂੰ ਝੋਟੀ ਹੋਰ ਬੰਦੇ ਲੈਣ ਡਏ ਤੇ ਵੇਚ ਲੈਣ ਦੋ।
ਹਾਂਜੀ।
ਆਂਹਦਾ ਨਹੀਂ, ਸਾਨੂੰ ਪੰਜ ਨਾਲ ਪੰਜ ਮੋੜੀਂ। ਮੁੜ ਕੇ ਮੈਂ ਕਿਹਾ ਪੰਜ ਨਾਲ ਪੰਜ ਕੀ ਮੋੜਨਾ, ਤੁਸੀਂ ਆ ਜਾਓ। ਆਏ ਆਏ ਤੇ ਵੇਖ ਕੇ ਬਸ ਚਾਹ ਪੀ ਕੇ ਚਲੇ ਗਏ, ਨਾ ਕੋਈ ਗੱਲ ਨਾ ਬਾਤ, ਭਾਈ ਸਾਡੀ ਸਾਈ ਮੋੜ ਦਿਓ।
ਗਲਤ ਗੱਲ।
ਮਤਲਬ ਮੇਰਾ ਤੇ ਉਹ ਚਲੋ ਹੁਣ ਦੋਹਰੇ ਵੇਖ ਜੂ ਨਾ ਵੀ ਕੋਈ ਘਰ ਚੋ ਲਾਂਗੇ ਇਹਨੂੰ ਤੇ ਹੁਣ ਡਿਆ ਵੀ ਸੋਨੇ ਵਰਗੀ ਝੋਟੀ ਆ।
ਕੁਛ ਨਹੀਂ ਹੁੰਦਾ ਜੀ।
ਤੇ ਗੱਲ ਇਹ ਵੀ ਜੇ ਆਪਾਂ ਸਾਈ ਨਾ ਮੋੜੀਏ ਫੇਰ ਮਾੜੀ ਗੱਲ ਆ।
ਫੇਰ ਮਾੜੀ।
ਤੁਸੀਂ ਆਓ ਇੱਕ ਵਾਰੀ ਆਪਣੀ ਤਸੱਲੀ ਕਰੋ, ਜੇ ਪਸੰਦ ਆ ਤੇ ਲੈ ਜਾਓ, ਨਹੀਂ ਪਸੰਦ ਤੇ ਆਪਣੀ ਸਾਈ ਲੈ ਜਾਓ।
ਬਿਲਕੁਲ ਜੀ।
ਬਾਕੀ ਸੰਦੀਪ ਸਿੰਘ, ਗੱਲਾਂ ਬਾਤਾਂ ਤੇ ਸਾਰੀ ਜ਼ਿੰਦਗੀ ਨਹੀਂ ਮੁੱਕਦੀਆਂ ਬੰਦੇ ਦੀਆਂ, ਹੈਂ। ਤੇ ਇਹ ਆ ਵੀ ਕੰਮ ਬੜਾ ਵਧੀਆ ਵਧੀਆ ਹੀ ਕਰੋ। ਆਪਾਂ ਤੇ ਵੇਖ ਲਓ ਸਾਈ ਮੋੜਨ ਤੋਂ ਜਾਂ ਕਿਸੇ ਨਾਲ ਕਦੀ ਤੂੰ ਵੀ ਕਈ ਵਾਰੀ ਕਹਿ ਹੀ ਦਿੰਦਾ, ਫੌਜੀ ਸਾਹਿਬ ਤੁਸੀਂ ਇੰਨੇ ਨਾ ਕਰਿਆ ਕਰੋ।
ਹਾਂ।
ਪਰ ਮੈਂ ਫੇਰ ਵੀ ਕਰ ਲੈਂਦਾ ਵਿਚਾਰ, ਯਾਰ ਛੱਡ ਖਹਿੜਾ। ਜਦੋਂ ਕਿਸੇ ਨੂੰ 2-3 ਹਜ਼ਾਰ ਰੁਪਈਆ ਮੋੜ ਦੋ, ਡੰਗਰ ਸਹੀ ਹੋ ਜਾਂਦਾ। ਸਿਰਫ ਇੰਨਾ ਕੁ ਲੋਕਾਂ ਦਾ ਕੰਮ ਰਹਿ ਗਿਆ, ਜੇ ਕਿਸੇ ਆਂਢੀ ਗੁਆਂਢੀ ਨੇ ਕਹਿ ਤੀ ਨਾ ਮਹਿੰਗੀ ਲਈ ਗਈ ਆ, ਤੇ ਉਸੇ ਵੇਲੇ ਮਹਿੰਗੀ ਨੂੰ ਤੁਰ ਪੈਣਾ ਵੀ ਅਸੀਂ ਮਹਿੰਗੀ ਲੈ ਲਈ।
ਮਹਿੰਗੀ ਲੈ ਲਈ।
ਆਪਣਾ ਨਹੀਂ ਦਿਮਾਗ
ਆਹ ਨਾ ਵੇਖੋ ਭਾਈ, ਇਹ ਹੁਣ ਉੱਪਰ ਤਾਂ ਵੇਖੋ ਫ੍ਰੀ ਦਾ ਮਿਲਿਆ।
ਕਿੱਦਾਂ ਅਗਲੇ ਨੇ ਕਿੱਦਾਂ ਲਿਆਂਦੀ ਆ, ਕੀ ਆ, ਕੀ ਨਹੀਂ, ਇਹ ਚੋਂ ਕਿੰਨਾ ਲੱਖਾਂ ਥੋੜਾ ਬਚ ਜਾਣੇ।
ਨਾ, ਨਾ, ਕੀ 2000 ਖੇਡ
ਮਾਲ ਹਜ਼ਾਰ, 2-4 ਹਜ਼ਾਰ ਵਾਲੀ ਖੇਡ ਰਹਿ ਗਈ, ਬਹੁਤੇ ਵੱਡੀ ਖੇਡ ਨਹੀਂ ਰਹਿ ਗਈ।
ਬਿਲਕੁਲ ਜੀ।
ਕਿਉਂਕਿ ਹਰ ਕੋਈ ਸਿਆਣਾ ਹੋਇਆ, ਹੁਣ ਨਿਆਣਾ ਤੇ ਕੋਈ ਨਹੀਂ ਹੈਗਾ। ਬਾਕੀ ਸੰਦੀਪ ਜੀ, ਗੱਲਾਂ ਬਾਤਾਂ ਨਾ ਕਰੀਏ ਅੱਜ ਬਹੁਤੀਆਂ, ਤੂੰ ਵੀ ਲੇਟ ਹੋ ਜਾਣਾ, ਮੁੜ ਕੇ ਜਾਣਾ ਬੜੀ ਦੂਰ ਆ। ਬਸ ਇੰਨਾ ਮੇਰੇ ਭਰਾ ਦੇ ਇੱਕ ਜਿਹੜਾ ਮੂੰਹ ਸੜੀ ਆ ਥਣ ਦੀ ਕਢਾਉਣੀ ਕਿਸੇ ਨੇ ਵੀ, ਉਹ ਫੋਨ ਜ਼ਰੂਰ ਕਰ ਲਿਆ ਕਰੋ। ਹੁਣ ਵਾਹਵਾ ਚਿਰ ਹੋ ਗਿਆ ਦੱਸਿਆ ਨਹੀਂ, ਕੱਲ੍ਹ ਇੱਥੇ ਬੰਦਿਆਂ ਚਲੋ ਕਢਾਈ ਆ। ਆਪਾਂ ਕਿਹੜਾ ਕੋਈ ਪੈਸਾ ਲੈਂਦੇ ਆ, ਫ੍ਰੀ ਆ। ਜਿਹੜਾ ਭੈਣ ਭਰਾ ਆਊਗਾ, ਮੂੰਹ ਸੜੀ ਦਾ ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਜੇ ਕਹੋਗੇ ਤੇ ਮੈਂ ਪਿੰਡ ਆ ਜਾਊਂ, ਨਹੀਂ ਤੇ ਜਿਹੜਾ ਲੋਕਲ ਆ ਇੱਥੇ ਲੈ ਆਵੇ।
ਵਾਹ ਜੀ ਵਾਹ।
ਤੇ ਆਪਾਂ ਮੂੰਹ ਸੜੀ ਕੱਢ ਦਈਏ।
ਚਲੋ, ਇਲਾਜ ਹੈਗਾ ਬਾਈਆਂ ਕੋਲ।
ਹੋਰ ਵੀ ਕੋਈ ਡਾਕਟਰ ਬਾਰੇ ਪੁੱਛਣਾ ਹੁੰਦਾ ਪੁੱਛ ਲਓ।
ਹਾਂ।
ਕਿਉਂਕਿ ਗਰਮੀ ਗੁਰਮੀ ਦਾ ਮੌਸਮ ਹੈ, ਜੇ ਕੋਈ ਨੁਕਸ ਪੁਕਸ ਪੈ ਜਾਂਦਾ, ਚਲੋ ਮਾੜਾ ਚੰਗਾ ਮਾਲ ਨੂੰ ਕੋਈ ਮਾੜੀ ਮੋਟੀ ਗੱਲ ਨਹੀਂ ਵੀ ਆਪਣੇ ਆਪ ਹੀ ਕਰ ਲਈਦਾ ਵਾ।
ਬਿਲਕੁਲ।
ਬਾਕੀ ਸਾਰਾ ਹੀ ਵਧੀਆ ਵਧੀਆ ਕੰਮ ਹੈ ਤੇ ਵਧੀਆ ਵਧੀਆ ਚਲਾਓ, ਇੰਨੀਆਂ ਹੀ ਬੇਨਤੀਆਂ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।